ਲੱਗ ਗਏ ਮਿੱਤਰੋ ਪਾਉਣ ਚਾਰ ਉੱਪਰ ਖਿੱਚੀ ਆ। ਸੈੱਟ ਆ ਬਾਈ, ਇੱਕ ਨੰਬਰ ਕੁਤਰਾ ਬਾਈ, ਜਮਾ ਇੱਕ ਨੰਬਰ।
ਓਕੇ।
ਇੱਧਰ ਡੀਕੀ ਜਾਂਦਾ ਵੀ ਕਦੋਂ ਵੜ ਗਏ ਬਾਂਹ ਚ, ਬਾਂਹ ਚ ਯਾਰ ਕੇ ਫੈਟ।
ਇਹ ਚਾਰ ਪੈਂਦਾ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੇ ਚੈਨਲ Brar ਉਨੱਤੀ ਵਾਲੇ ਤੇ। ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ। ਮੱਕੀ ਦਾ ਚਾਰ ਲਾ ਕੇ ਪਾਉਣ, ਝੋਟੇ ਫੈਟ ਹੋਏ ਖੜੇ ਆ। ਦਿਖਾਉਂਦੇ ਆ ਤੁਹਾਨੂੰ ਅੱਗੇ ਕੀ ਬਣਦਾ। ਵਾਹਨ ਥੋੜਾ ਜਿਹਾ ਗਿੱਲਾ ਹੀ ਆ, ਟਰੈਕਟਰ ਤੁਰਦਾ ਘੱਟ ਆ, ਸਲਿੱਪ ਜੇ ਮਾਰਦਾ ਤੇ ਮੁੰਡੇ ਕੰਮ ਖਿੱਚੀ ਆਉਂਦੇ ਆ। ਸੈੱਟ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਹੀ ਮੋੜ ਲੈ, ਇੱਥੇ ਹੀ ਮੋੜ ਲੈ ਘਾ ਕੇ।
ਉਸਤਾਦ ਹੋਣੀ ਇੱਧਰ ਲੱਗ ਗਏ ਮਿੱਤਰੋ ਪਾਉਣ ਚਾਰ ਉੱਪਰ ਖਿੱਚੀ ਆਉਂਦੇ ਕੰਮ। ਬਾਹਰ ਗਿੱਲਾ ਬਾਈ, ਟਰੈਕਟਰ ਮੂਹਰੋਂ ਉੱਠਦਾ, ਮੂਹਰੇ ਬਹਿਣਾ ਪੈਂਦਾ, ਵੇਟ ਥੋੜਾ ਏ। ਕਰੋ ਚੈੱਕ ਮਿੱਤਰੋ, ਕੁਤਰਾ ਚੈੱਕ ਕਰੋ, ਇੱਕ ਨੰਬਰ ਆ। ਕੁਤਰਾ ਚੈੱਕ ਕਰੋ ਬਾਈ। ਤੇ ਆ ਗੋਦੰਗੂ ਭੁਰਿਆ ਸੈੱਟ ਆ ਬਾਈ, ਇੱਕ ਨੰਬਰ ਕੁਤਰਾ ਬਾਈ, ਜਮਾ ਇੱਕ ਨੰਬਰ।
ਓਕੇ।
ਸੈੱਟ ਚੱਲੀ ਜਾਂਦਾ ਕੰਮ।
ਹਾਂਜੀ ਹਾਂਜੀ, ਵਧੀਆ ਜੀ।
ਕੁਤਰਾ ਕਿਵੇਂ ਆ?
ਠੀਕ ਆ ਪੂਰਾ ਜੀ, ਪੂਰਾ ਇੱਕ ਨੰਬਰ ਆ ਜੀ।
ਪੂਰਾ ਇੱਕ ਨੰਬਰ ਆ। ਬਾ ਠੀਕ ਆ, ਚੱਕ ਦੋਗੇ ਕੰਮ ਅੱਜ?
ਆ ਚੱਕ ਰਿਹਾ, ਮੀਂਹ ਨਾ ਪਿਆ ਜੀ।
ਬਾ ਠੀਕ ਆ। ਮੀਂਹ ਆ ਗਿਆ ਬਾਈ, ਦੋ ਟਰਾਲੀਆਂ ਹੀ ਭਰੀਆਂ ਸੀਗੀਆਂ। ਚੱਲ ਜਿਵੇਂ ਰੱਬ ਨੇ ਮਨਜ਼ੂਰ ਆ, ਜਿਵੇਂ ਉਵੇਂ ਹੀ ਹੋਣਾ ਕੰਮ ਤਾਂ। ਹੁਣ ਹਟੇ ਤੋਂ ਲੱਗਾਂਗੇ, ਵੇਖਦਾ ਕੰਮ ਚੱਲਦਾ ਕਿ ਨਹੀਂ।
ਲੈ ਵੀ ਉਹੀ ਕੰਮ ਹੋ ਗਿਆ, ਮੀਂਹ ਫੁੱਲ ਆ ਗਿਆ ਜੀ। ਹੁਣ ਕੱਦੂ ਕਰਕੇ ਪਾਉਣਾ ਪੈਣਾ, ਪਾਣੀ ਛੱਡ ਕੇ ਵਿੱਚ ਚਾਰ।
ਹੁਣ ਫਿਰ ਕੰਮ ਸੇਵਕਾ ਖਤਰੇ ਵਾਲਾ ਹੋ ਗਿਆ।
ਪੂਰਾ ਖਤਰੇ ਵਾਲਾ ਜੀ।
ਮੀਂਹ ਬਈ ਪਈ ਬਾਹਲਾ ਜਾਂਦਾ। ਚੱਲ ਕੋਈ ਨਾ, ਸਾਹ ਦਬਾਤਾ ਕਹੇ ਤਾਂ ਲੱਗੇ ਹੀ ਨਹੀਂ ਸੀ।
ਹੂੰ ਲੱਗੇ ਹੀ ਆ, ਇੱਕ ਟਰਾਲੀ ਭਰੀ ਸੀਗੀ।
ਠੀਕ ਆ, ਚੱਲ ਕੋਈ ਨਾ। ਉਹ ਵੀ ਮਿੱਤਰੋ ਮੀਂਹ ਹਟ ਗਿਆ, ਟਰੈਕਟਰ ਦੂਜਾ ਲੈ ਕੇ ਆਉਂਦੇ ਆ ਆਪਾਂ ਹਾਲੈਂਡ, ਤੇ ਮਗਰ ਉਹਦੇ ਰੋਟਾਵੇਟਰ ਪਾਵਾਂਗੇ। ਤੇ ਹੁਣ ਪਾਣੀ ਛੱਡ ਲਿਆ ਬੰਦਿਆਂ ਨੇ ਕੱਸੀ ਦਾ, ਤੇ ਕੱਦੂ ਕਰਕੇ ਪਾਉਣਾ ਪਊ ਚਾਰ। ਦਿਖਾਵਾਂਗੇ ਤੁਹਾਨੂੰ ਅੱਗੇ ਚੱਲਦੇ ਟਰੈਕਟਰ, ਤੇ ਤੁਹਾਨੂੰ ਮਿਲਦੇ ਆ ਹੁਣ ਟਰੈਕਟਰ ਕੋਲੇ ਜਾ ਕੇ, ਨਾਲੇ ਲੈ ਕੇ ਆਉਂਦੇ ਆ। ਲਓ ਬਈ ਮੀਂਹ ਹਟ ਗਿਆ, ਪਾਣੀ ਛੱਡਤਾ ਹੀ ਬਾਂਹ ਚ, ਰੂਟਾਵੇਟਰ ਮਾਰੀ ਜਾਂਦੇ ਆ।
ਇੱਧਰ ਡੀਕੀ ਜਾਂਦਾ ਵੀ ਕਦੋਂ ਵੜ ਗਏ ਬਾਂਹ ਚ। ਬਾਂਸੇ ਵਰਗੇ ਫੈਟ ਹੋਏ ਖੜੇ ਆ।
ਤਿਆਰ ਖੜੇ ਜਮਾਂ। ਹਾਂ, ਜਮਾਂ ਸੈੱਟ।
ਸੈੱਟ ਆ। ਇੱਧਰ ਕਹਿੰਦੇ ਬਾਰੇ ਵਾਲੇ ਦੀ ਧਰਤੀ ਦਾ ਵੀਰ ਪਾਲਾ ਵੀ ਆ ਗਿਆ।
ਤੇ ਵੇ ਆ ਬਾਈ ਦੋ ਦੋ ਢੱਕਣ
ਸੈੱਟ ਆ। ਇਹ ਬੰਦਾ ਬਾਹਰੋਂ ਪਾਲਿਆ ਜਮਾਨੂ ਕੇ ਵਾਲਿਆਂ ਨੇ।
ਅਕੈਡਮੀ ਚ ਪਾਲਿਆ ਬਾਹਰੋਂ।
ਹਾਂ।
ਲਾਓ ਥੱਲੇ।
ਓ ਬਈ ਮਿੱਤਰੋ, ਲਾ ਕੇ ਚਾਰ ਪਾਉਣਾ ਕੱਦੂ ਕਰਕੇ ਪਾਈ ਆਉਨੇ ਆ ਚਾਰ। ਆਏ ਧਰਦੇ ਆ ਬਈ ਟਰੈਕਟਰ। ਫੇਰ ਆ ਗਏ। ਕੀ ਹੋ ਗਿਆ ਬਾਈ?
ਟੱਕਰਾਂ ਮਾਰੀ ਜਾਂਦੇ, ਕੰਮ ਖੜ ਗਿਆ ਜੀ ਸਾਡਾ।
ਮਹੀਨਾ ਕਿਵੇਂ ਚੱਲਿਆ ਸੀ?
ਪਹਿਲਾਂ ਤਾਂ ਮੀਂਹ ਨਹੀਂ ਸੀ ਪਿਆ, ਹੁਣ ਮੀਂਹ ਨੇ ਕੰਮ ਖੜਾਤਾ।
ਹਾਂ, ਨਾਲੇ ਕਹਿੰਦੇ ਮੀਂਹ ਹੋਰ ਪੈ ਜੇ ਫੇਰ ਚੱਲ ਪਊਗਾ।
ਫੇਰ ਤਾਂ ਚੱਲ ਪੂਗਾ ਜੇ ਪਾਣੀ ਫੁੱਲ ਹੋ ਗਿਆ।
ਠੀਕ ਆ, ਹੁਣ ਅੱਧ ਵਿਚਾਲਾ ਜਿਹਾ ਹੋ ਗਿਆ।
ਹਾਂਜੀ, ਅੱਧ ਚਲਾ ਜਾਏ।
ਤੁਸੀਂ ਬਾਈ ਕੀ ਕਹਿਣਾ ਚਾਹੋਗੇ?
ਹਾਂਜੀ, ਭੈਣ ਜੋ ਕਲੱਬ ਜੂਨੀਅਰ ਵਾਲਾ ਦਾ ਲੱਗਿਆ।
ਕੋਈ ਨਹੀਂ ਬਈ ਯਾਰ, ਕੰਮ ਕਰਦੇ ਸੀ, ਵਧੀਆ ਚੱਲਿਆ ਵਾ ਸੀਗਾ।
ਇਹ ਆਂਦੇ ਬਾਈ ਦੋ ਦੋ ਚਮਚੇ ਖਾਦੇ ਸੀ ਸਾਡੇ ਤਾਂ, ਉਹ ਵੀ ਉਹੀ ਗਏ
ਉਹ ਵੀ ਠੇਕੇ ਭੌਣ ਤੇ ਹੀ ਗਏ,
ਹੋਰ ਉਹ ਵੀ ਦੇਗੇ ਦੇ ਮੰਜੇ ਤੇ ਨਿਕਲ ਗਏ।
ਦੇਖੇ ਤੇ ਬਾਅਦ।
ਉਹਦੇ ਤੇ ਹੀ ਖਰਚ ਹੋ ਗਏ। ਕਿਉਂ ਵੀ ਹੋਰ
ਚੱਲ ਕੋਈ ਨਾ। ਆਹ ਬੰਦਾ ਬਾਈ ਬਾਹਰੋਂ ਪਾਇਆ ਸੀਗਾ, ਇਹ ਵੀ ਵਿਚਾਰਾ ਹੁਣ ਗੇੜੇ ਜੇ ਕੱਢਦਾ ਫਿਰਦਾ।
ਅਕੈਡਮੀ ਚ।
ਵੇਖਦੇ ਆ ਜੇ। ਲਓ ਵੀ ਚੱਲ ਪਿਆ ਕੰਮ ਆਪਣਾ ਚਾਰ ਵਾਲਾ। ਲੱਗ ਗਏ ਮੁੰਡੇ ਪਾਉਣ ਚਾਰ।
ਇਹ ਮੁੰਡੇ ਖੈਂਦੇ ਹੁਣ ਤਾਂ।
ਚੱਲ ਪਿਆ ਬਾਈ ਕੰਮ।
ਹਾਂ ਹਾਂ ਬਾਈ, ਹੁਣ ਤਾਂ ਚੱਲ ਪਿਆ।
ਠੀਕ ਆ,
ਪਾਣੀ ਦੀ ਦਿੱਕਤ ਸੀਗੀ ਥੋੜੀ ਜੀ, ਉਹ ਹੁਣ
ਠੀਕ ਆ, ਕਰਤੀ ਪੂਰੀ ਹੁਣ।
ਹੋਰ ਪਹਿਲਾਂ ਤਾਂ ਮਸ਼ੀਨ ਕਚਲ ਝਾਂ ਜੀ ਕਰਾਈ ਜਾਂਦੀ ਸੀ।
ਹਾਂ ਕਰਤੀ ਪੂਰੀ।
ਠੀਕ ਆ।
ਉਹ ਚੱਲ ਜਾਣ ਕੀ ਹੁੰਦਾ।
ਹੁਣ ਬਾਈ ਪਾਉਂਦੇ ਆ ਚਾਰ। ਬਾਈ ਜਦੋਂ ਨੂੰ ਕੰਮ ਚੱਲਦਾ ਉਦੋਂ ਨੂੰ ਕੋਈ ਨਾ ਕੋਈ ਹੋਰ ਹੋ ਜਾਂਦਾ। ਹੁਣ ਟਰਾਲੀ ਬਹਿ ਗਈ, ਮਸਾਂ ਕੰਮ ਚੱਲਿਆ ਸੀ। ਵੇਖਦੇ ਆ ਕੱਢ ਕੇ ਹੁਣ ਟਰਾਲੀ, ਜੇ ਨਿਕਲਦੀ ਹੋਈ ਤਾਂ। ਅੱਧਾ ਅੱਧਾ ਫੁੱਟ ਪੈਰ ਬਹਿੰਦਾ ਥੱਲੇ ਨੂੰ। ਕੰਮ ਬਾਈ ਬਾਹਲਾ ਖਤਰੇ ਵਾਲਾ ਹੋਇਆ ਪਿਆ। ਹੁਣ ਫੇਰ ਮੀਂਹ ਆ ਗਿਆ, ਮਸ਼ੀਨ ਵਾਲਾ ਟਰੈਕਟਰ ਵੀ ਖੁੱਭ ਪਿਆ ਮਗਰ। ਮੀਂਹ ਫੇਰ ਆ ਗਿਆ, ਵੇਖਦੇ ਹਾਂ ਕੀ ਬਣਦਾ।
ਚਾਰ ਇਹ ਚਾਰ ਪੈਂਦਾ ਬਾਈ।
ਲਓ ਬਈ ਚੱਲ ਪਿਆ ਫੇਰ ਕੰਮ, ਮੁੰਡੇ ਲੱਗ ਗਏ ਪਾਉਣ ਚਾਰ। ਅੱਧਾ ਬਣ ਪੈ ਗਿਆ ਆਪਣਾ, ਥੋੜਾ ਜਿਹਾ ਇੱਧਰ ਰਹਿ ਗਿਆ ਤੇ ਪੰਜ ਕਨਾਲਾਂ ਆ ਰਹਿੰਦੀ ਆ।
ਉਹ ਵੀ ਮੇਰੇ ਵੀਰੋ, ਮਾਣੂ ਕਹਿੰਦਾ ਵਿੱਕੀ ਵੱਜਿਆ ਹੋਇਆ ਹੈ, ਮਾਣੂ ਕਹਿੰਦੀ ਧਰਤੀ ਦਾ ਸਪੈਸ਼ਲ ਕਹਿੰਦੇ ਰੂਟਾਵੀਟਰ ਮਾਰਨ ਲਈ ਸੱਦਿਆ। ਠੀਕ ਆ, ਇਹ ਮੁੰਡਾ ਹੌਲੈਂਡ ਚਲਾਉਂਦਾ, ਕਹਿੰਦਾ ਮੈਨੂੰ ਬਣਾਓ, ਕਹਿੰਦਾ ਮੈਂ ਕੱਢਦਾ ਅੱਗ, ਕਹਿੰਦਾ ਅੱਜ ਟਰਬੋ ਮੈਂ ਲਾਲ ਕਰਨੀ ਆ। ਵਿੱਕੀ ਕਹਿੰਦੇ ਮੁੰਡੇ ਨੂੰ। ਇੱਧਰ ਇੱਧਰ ਚੋਬਰ ਪੁੱਠੇ ਪੱਕਿਆ ਤੇ ਤੁਰ ਰਿਹਾ। ਕਿਉਂ ਕਿਉਂ ਇਹਨੂੰ ਖੋਲਣਾ? ਬਸ ਇੱਕ ਬਈ ਆ ਬਹਿ ਗਈ ਟਰਾਲੀ, ਇੱਕ ਆ ਬਹਿ ਗਈ। ਹੁਣ ਲਾ ਕੇ ਦੋਵੇਂ। ਇੱਕ ਇੱਧਰ ਵਾੜਤਾ ਹੀ ਹੈਵੀ ਡਰਾਈਵਰ ਨੇ ਆ ਝੋਨੇ 'ਚ, ਆ ਖੜਾ ਇਹਨੇ ਮਾਰਤਾ ਹੀ ਇੱਧਰ। ਡਰਾਈਵਰ ਬਾਹਲੇ ਤਕੜੇ ਆ ਬਾਈ, ਆ ਟਰਾਲੀਆਂ ਹੀ ਖਵੋਈ ਜਾਂਦੇ ਆ। ਆ ਵੇਖਦਿਆਂ ਨੂੰ ਕੱਢ ਕੇ ਕੀ ਬਣਦਾ, ਨਹੀਂ ਫਿਰ ਬਾਈ ਮੁਸ਼ਕਲ ਆ ਹੁਣ ਤਾਂ। ਟਰੈਕਟਰ ਹੀ ਨਹੀਂ ਤੁਰਦੇ ਕੱਲੇ, ਟਰਾਲੀਆਂ ਕਿੱਥੋਂ ਖਿੱਚ ਲੈਣਗੇ ਯਾਰ। ਹਾਂਜੀ, ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆਂ। ਟਰਾਲੀਆਂ ਦੋਵੇਂ ਖੁੱਭ ਗਈਆਂ, ਸੁਬਾਹ ਵਿਹਲੀਆਂ ਕਰਕੇ ਕੱਢ ਕੇ ਵੇਖਾਂਗੇ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਸੁਬਾਹ ਕੀ ਬਣਦਾ। ਅੱਜ ਦੇ ਵਲੌਗ ਸਿਰਫ ਇੰਨਾ ਹੀ ਹੈ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ। Bye bye.